ਮੈਂ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅ, ਸਤਰਕ ਰਹਿਣਾ ਚਾਹੀਦਾ ਆਪਾਂ ਨੂੰ ਇਸ ਸਥਿਤੀ ਦੇ ਵਿੱਚ। ਪ੍ਰਸ਼ਾਸਨ ਆਪਦੇ ਵੱਲੋਂ ਪੂਰੀ ਤਰ੍ਹਾਂ ਸਤਰਕ ਹੈ। ਜੇ ਅ, ਕਿਸੇ ਤਰ੍ਹਾਂ ਦਾ ਬਲੈਕਆਊਟ ਹੁੰਦਾ ਹੈ ਤਾਂ ਉਹਨਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ, ਕਿਸੇ ਵੀ ਤਰ੍ਹਾਂ ਦੀ ਲਾਈਟ ਉਸ ਸਮੇਂ ਜਲਾਈ ਨਾ ਜਾਵੇ। ਇਨਵਰਟਰਸ ਆਪਦੇ ਜੇ ਕੋਈ ਹੈਗੇ ਆ ਤਾਂ ਉਹਨਾਂ ਇਨਵਰਟਰਸ ਦੀਆਂ ਲਾਈਟਸ ਬੰਦ ਕਰ ਲਈਆਂ ਜਾਣ, ਮੋਬਾਈਲ ਫੋਨਸ ਬੰਦ ਕਰ ਲਏ ਜਾਣ, ਉਹਨਾਂ ਦੀ ਲਾਈਟਸ ਬੰਦ। ਜੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਆ ਜਾਂ ਸੋਲਰ ਲਾਈਟਸ ਲੱਗੀਆਂ ਹੋਈਆਂ, ਇਹਤਿਆਤਨ ਤੌਰ 'ਤੇ ਉਹਨਾਂ ਨੂੰ ਵੀ ਬੰਦ ਕਰ।
ਸਰ, ਇੱਕ ਦੇਖਣ ਨੂੰ ਮਿਲਿਆ ਕਿ ਲਾਸਟ ਮੌਕ ਡਰਿਲ ਹੋਈ ਆ ਬਲੈਕਆਊਟ ਦਾ, ਉਹਦੇ ਵਿੱਚ ਸਥਿਤੀ ਡਾਵਾਂਡੋਲ ਦੀ ਨਜ਼ਰ ਆਈ, ਸ਼ਹਿਰ ਵਾਸੀਆਂ ਨੂੰ ਕੋਈ ਸਮਝ ਨਹੀਂ ਆਇਆ। ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਜਿਹੜਾ ਪਿਛਲੀ ਮੌਕ ਡਰਿਲ ਸੀ, ਉਹਦੇ ਵਿੱਚ ਪਹਿਲਾਂ ਤਾਂ ਇਹ ਚੈੱਕ ਕੀਤਾ ਗਿਆ ਸੀਗਾ ਵੀ ਕਿੱਥੇ ਕਿੱਥੇ ਫਲੈਸ਼ ਪੁਆਇੰਟਸ ਆਉਂਦੇ ਆ, ਵੀ ਜਿੱਥੇ ਕੌਣ ਕਿਹੜੀ ਸਾਈਡ 'ਤੇ ਕੌਣ ਔਨ ਰੱਖਦਾ ਹੈ, ਕੌਣ ਆਫ ਰੱਖਦਾ ਹੈ ਤੇ ਕੀ ਕੀ ਪ੍ਰੋਬਲਮਸ ਆ ਸਕਦੀਆਂ। ਤਾਂ ਉਹ ਮੌਕ ਡਰਿਲ ਦਾ ਐਕਸਪੀਰੀਅੰਸ ਹੀ ਇਸ ਚੀਜ਼ ਲਈ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕੀਏ।
ਹੁਣ ਸਰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਡਿਊਟੀ ਲਾਈ ਗਈ ਹੈ ਜਾਂ ਤੁਹਾਡੇ ਵੱਲੋਂ ਕੋਈ ਐਸੀ ਸਪੈਸ਼ਲ ਡਿਊਟੀ ਲਾਈ ਕਿ ਰਾਤ ਨੂੰ ਅਗਰ ਬਲੈਕ ਆਊਟ ਹੋ ਜਾਂਦਾ, ਸ਼ਹਿਰ ਨਿਵਾਸੀਆਂ ਨੂੰ ਇਹੋ ਜਿਹੀ ਸਥਿਤੀ ਨਾਲ ਨਾ ਨਿਪਟਣ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਇੱਕ ਦੂਜੇ ਦੇ ਨਾਲ ਜੇ ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਉਹਨੂੰ ਸਤਰਕ ਕਰਕੇ ਇੱਕ ਦੂਜੇ ਦੀ ਲਾਈਟਸ ਆਫ ਕਰਾਉਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਉਹਦੇ ਨਾਲ ਸਿਚੁਏਸ਼ਨ ਬਲੈਕਆਊਟ ਵਾਲੀ ਕੰਪਲੀਟਲੀ ਹੈਂਡਲ ਹੋ ਜਾਵੇਗੀ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ?
ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ, ਉਹ ਮੈਂ ਤੁਹਾਨੂੰ ਲਹਿਦਾ ਹੁੰਦਾ ਭੇਜ
ਸਰ, ਕੋਈ ਇੱਦਾਂ ਦੀ ਪੈਨਿਕ ਸਿਚੁਏਸ਼ਨ ਕ੍ਰੀਏਟ ਕਰਦਾ ਉਹਦੇ ਬਾਰੇ ਅਹ, ਜਿਵੇਂ ਸੋਸ਼ਲ ਮੀਡੀਆ ਤੇ ਹੋ ਜਾਂਦੀ ਅਫਵਾਹ, ਉਹ ਜਾਣਕਾਰੀ ਮਿਲੀ।
ਅਧੂਰੀ ਜਾਣਕਾਰੀ ਦੇਣ ਬਾਰੇ
ਉਹਦੇ ਖਿਲਾਫ ਅਫਵਾਹ ਫੈਲਾਉਣ ਦੇ ਲਈ ਉਹ ਡੈਫੀਨੇਟਲੀ ਕਾਰਵਾਈ।
ਸਰ, ਜਿਵੇਂ ਬਾਜ਼ਾਰਾਂ ਦੇ ਵਿੱਚ ਜਾਂ ਸਬਜ਼ੀ ਮੰਡੀ ਦੇ ਲੋਕ ਨਾ ਅਨਨੈਸੈਸਰੀ ਜ਼ਿਆਦਾ ਆਪਣੀ ਜ਼ਰੂਰਤ ਤੋਂ ਜ਼ਿਆਦਾ ਸਮਾਨ ਪਰਚੇਜ਼ ਕਰਕੇ ਰੱਖ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਲੋਕਾਂ ਨੂੰ ਇਹ ਕਹਾਂਗਾ ਕਿ ਆਪਣੇ ਕੋਲ ਇੱਥੇ ਕੋਈ ਖਾଦ୍य ਪਦਾਰਥਾਂ ਦੀ ਕੋਈ ਅਪੂਰਤੀ ਘੱਟ ਨਹੀਂ ਹੈਗੀ, ਆਪਣੇ ਕੋਲ ਪੂਰਨ ਤੌਰ 'ਤੇ ਅਵੇਲੇਬਲ ਹੈਗੇ ਨੇ ਤੇ ਉਸ ਤਰ੍ਹਾਂ ਦੀ ਕੋਈ ਹੋਰਡਿੰਗ ਕਰਨ ਦੀ ਲੋੜ ਨਹੀਂ ਹੈਗੀ, ਘਬਰਾਉਣ ਦੀ ਲੋੜ ਹੈ ਨਹੀਂ ਗੀ, ਕੋਈ ਇਸ ਤਰ੍ਹਾਂ ਦੀ ਪੈਨਿਕ ਸਿਚੁਏਸ਼ਨ ਹੈ ਨਹੀਂ ਗੀ ਤੇ ਆਪਾਂ ਅਲਰਟ ਰਹੀਏ, ਸਾਵਧਾਨ ਰਹੀਏ। ਜਦੋਂ ਅਲਰਟ ਦਿੱਤਾ ਜਾਂਦਾ ਹੈ ਤਾਂ ਉਹ ਆਪਣੇ ਘਰਾਂ 'ਚ ਰਹੀਏ, ਲਾਈਟਾਂ ਬੰਦ ਕਰਕੇ ਰੱਖੀਏ ਤੇ ਆਪਣਾ ਕਾਮ, ਆਪਣੀ ਸ਼ਾਂਤੀ ਮੇਨਟੇਨ ਕਰਕੇ ਰੱਖੀਏ ਤਾਂ ਜੋ ਆਪਾਂ ਉਸ ਸਮੱਸਿਆ ਦੇ ਨਾਲ ਨਜਿੱਠ ਸਕੀਏ।
ਸਰ, ਜ਼ਿਆਦਾਤਰ ਦੇਖਣ ਨੂੰ ਆਇਆ ਜਿਵੇਂ ਬਲੈਕ ਆਊਟ ਜਦੋਂ ਹੁੰਦੀ ਹੈ ਜੀ, ਪੁਲਿਸ ਦੇ ਕੋਈ ਪੁਖਤਾ ਪ੍ਰਬੰਧ ਹੈਗੇ ਸਰ ਇੱਥੇ ਜੀ?
ਮੈਂ ਪੁਲਿਸ ਨੂੰ ਕਹਿ ਦਿੱਤਾ ਹੈ, ਜ਼ਰੂਰੀ ਹਦਾਇਤਾਂ ਉਹਨਾਂ ਨੂੰ ਜ਼ਰੂਰੀ ਉਹਨਾਂ ਨੂੰ ਦੱਸ ਦਿੱਤੀਆਂ ਹਨ ਕਿ ਆਪਾਂ ਆਪਾਂ ਮੈਸੇਜ ਲਵਾ ਕੇ ਜਿੰਨੇ ਵੀ ਸਮਾਜ ਸੇਵੀ ਸੰਗਠਨ ਹੈ ਉਹਨਾਂ ਦੇ ਥਰੂ, ਮਿਊਨਿਸਪਲ ਕੌਂਸਲਰਸ ਦੇ ਥਰੂ, ਪਿੰਡਾਂ 'ਚ ਸਰਪੰਚਾਂ ਦੇ ਥਰੂ ਅਸੀਂ ਸਾਰਿਆਂ ਨੂੰ ਰੀਚ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਵਰਤੀ ਜਾਵੇ ਜਿਸ ਦੇ ਵਿੱਚ ਲਾਈਟ ਜਲਾ ਕੇ ਜਾਂ ਕੋਈ ਬਾਈਕ ਚਲਾਈ ਜਾਵੇ। ਬੱਚਿਆਂ ਨੂੰ ਵੀ ਮੈਂ ਗੁਰੇਜ਼ ਕਰਾਂਗਾ, ਜਵਾਨ ਮੁੰਡੇ ਕੁੜੀਆਂ ਨੂੰ ਵੀ, ਜੇ ਕੋਈ ਇਸ ਤਰ੍ਹਾਂ ਵਰਤਦਾ ਹੈ ਤਾਂ ਉਹ ਗਲਤ ਗੱਲ ਹੈ, ਉਹਨੂੰ ਉਸ ਤੋਂ ਗੁਰੇਜ਼ ਕੀਤਾ ਜਾਵੇ।